Dharminder Deol ਦੇ ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਅੱਜ ਵੀ ਉਹਨਾਂ ਦਾ ਪਰਿਵਾਰ ਵੱਸਦਾ ਹੈ। ਉਹਨਾਂ ਦੀ ਚਾਚੀ ਜੀ, ਉਹਨਾਂ ਦੇ ਚਚੇਰੇ ਭਰਾ, ਉਹਨਾਂ ਦੀ ਪੂਰੀ ਫੈਮਿਲੀ, ਜਿੰਨੇ ਕੁ ਵੀ ਅੱਜ ਇਸ ਪਰਿਵਾਰ ਦੇ ਵਿੱਚ ਜੀ ਬਚੇ ਨੇ, ਉਹ dharminder ਦੀਆਂ ਯਾਦਾਂ ਸਾਂਝੀਆਂ ਕਰ ਰਹੇ ਨੇ। ਦਿਓਲ ਫੈਮਿਲੀ ਦੇ ਕੋਲ ਅੱਜ ਅਸੀਂ ਮੌਜੂਦ ਹਾਂ। ਸੋ ਇਹ ਬਜ਼ੁਰਗ ਚਾਚੀ ਜੀ ਨੇ, 90 ਸਾਲ ਦੀ ਇਹਨਾਂ ਦੀ ਉਮਰ ਹੋ ਚੁੱਕੀ ਹੈ।
ਹਾਂ ਜੀ, ਉਹ ਤਾਂ ਠੀਕ ਹੈ, ਜਾਣੀ ਉਹਨੇ ਪਿੰਡ ਬਾਰੇ ਜੇ ਕੋਈ ਬਣਾਉਣ ਦਾ ਨਾਂ ਉਹਨਾਂ ਦਾ ਹੀ ਰਹਿਣਾ ਜੀ।
ਅੱਛਾ।
ਉਹਦੇ ਜਵਾਕ ਆਉਂਦੇ, ਸੰਨੀ ਦਿਓਲ ਨਹੀਂ ਆਉਂਦੇ। ਹਾਂ ਜੀ, ਸਾਨੂੰ ਸਾਰ ਤਾਂ ਕਾਹਦੀ ਦੇਣੀ ਆ, ਸਾਨੂੰ ਆਹ ਖੱਤੇ ਦਿੱਤੇ ਮਾਮਲੇ ਤੇ ਬਿਨਾਂ ਹੀ ਅਸੀਂ ਖਾਂਦੇ ਜੀ, ਅਸੀਂ ਨਹੀਂ ਮਾਮਲਾ ਨਹੀਂ ਸੀ ਲੈਂਦਾ।
ਅੱਛਾ। ਅੱਛਾ, ਕੋਰਟ ਕਿ ਉਹਨਾਂ ਨੇ ਆਪਣੇ ਪੁਰਖਿਆਂ ਦੀ ਜਿਹੜੀ ਜਾਇਦਾਦ ਸੀ ਆਪਣੇ ਪਰਿਵਾਰ ਤੁਹਾਡੇ ਜਾਣੀ ਕਿ ਨਾਮ ਕਰ ਦਿੱਤੀ, ਇਹ ਗੱਲ ਸੱਚ ਹੈ?
ਤੇ ਉਹ ਆਉਂਦੇ ਰਹੇ, ਇਹਨਾਂ ਦੀਆਂ ਭੈਣਾਂ ਆਉਂਦੀਆਂ ਰਹੀਆਂ, ਪਰ ਪੰਜਾਬ ਦੇ ਹਾਲਾਤਾਂ ਕਰਕੇ ਨਹੀਂ ਆਏ।
ਹੂੰ। ਹੂੰ।
ਪਰ ਇਹਨਾਂ ਨੇ ਇਸ ਘਰ ਚੋਂ ਲਿਆ ਨਹੀਂ, ਕੋਈ ਮਾਮਲਾ ਨਹੀਂ ਲਿਆ। ਤੇ ਉਸ ਤੋਂ ਬਾਅਦ ਅਸੀਂ ਸਾਂਝ ਦੇ ਵਿੱਚ ਹੀ ਹਾਂ ਤੇ ਇਹਨਾਂ ਨੇ ਜ਼ਮੀਨ ਸ਼ਿੰਗਾਰਾ ਸਿੰਘ ਨੂੰ ਲਿਖਾਤੀ ਸੀ।
ਹੂੰ। ਹੂੰ। ਤੁਸੀਂ ਮਤਲਬ ਤਿੰਨ ਭਰਾ ਸੀ ਉਹਨਾਂ ਦੇ, ਚਾਚੇ ਦੇ ਮੁੰਡੇ ਤਿੰਨ ਜਣੇ ਸੀ।
ਤਿੰਨ ਸੀਗੇ ਜੀ, ਮੈਂ ਵੱਡਾ, ਮੇਰੇ ਤੋਂ ਛੋਟੇ ਹੀ ਦੋਨੇ।
ਅੱਛਾ, ਉਹ ਚਲੇ ਗਏ, ਗੁਜ਼ਰ ਗਏ।
ਬਿਜਲੀ ਵਾਲਾ ਵੀ ਹਾਂ ਗੁਜ਼ਰ ਗਏ ਜੀ ਉਹ। ਹਾਂ, ਸਾਡੇ ਬਜ਼ੁਰਗ ਤੋਂ ਬਾਅਦ ਉਹ ਗੁਜ਼ਰੇ ਨੇ।
ਤਾਂ ਪਿਕਚਰਾਂ ਵਾ ਤੁਹਾਡੇ ਹੱਥ ਦੇ ਵਿੱਚ, ਇਹ dharminder Deol ਜਦੋਂ ਆਏ ਸੀ ਪਿੰਡ, ਇਹ ਤੁਹਾਨੂੰ ਮਿਲੇ ਸੀ? ਇਹ ਤੁਸੀਂ ਹੋ ਨਾ?
ਹਾਂ, ਉਹਨੇ ਜੱਫੀਆਂ ਪਾ ਪਾ ਮਿਲਦਾ ਸੀ। ਲੋਕਾਂ ਨੇ ਨੀ ਗੱਲ ਨਹੀਂ ਕਰਨ ਦਿੱਤੀ ਸਾਨੂੰ।
ਅੱਛਾ।
ਬਹੁਤ ਕੋਠੇ ਤੇ ਥੱਲੇ ਉਹ ਫਿਰ ਜੇ ਲੋਕ ਇੰਨਾ ਧੱਕਾ ਕਰਨ ਉਹ ਫੇਰ ਗੱਲ ਹੁੰਦੀ ਹੈ।
ਹੂੰ। ਹੂੰ। ਕਹਿੰਦੇ ਸੀ ਕਿ ਪੁਰਖਿਆਂ ਦੀ ਜ਼ਮੀਨ ਆ, ਤੁਸੀਂ ਸੰਭਾਲ ਕੇ ਰੱਖਿਓ।
ਹੂੰ, ਰੱਖਾਂਗੇ।
ਹੂੰ।
ਇਹ ਗੁਜ਼ਰ ਗਏ
ਹਾਂ, ਉਹ ਜ਼ਮੀਨ ਤਾਂ ਦੇ ਗਿਆ ਸੀ।
ਅੱਛਾ।
ਇਹ ਜ਼ਮੀਨ ਤਾਂ ਉਹਨੂੰ ਦੇ ਗਿਆ ਸੀ। ਕਹਿੰਦਾ ਤੁਹਾਡਾ ਤੇ ਵੀ ਬਰਗਾਸ ਆਪਣੇ ਸਤਵੰਤ ਵੀ ਹੁੰਦੀ ਸੀ ਜੱਟ ਉਹਦੀ ਬੀਬੀ।
ਉਹਨਾਂ ਦੀ ਮਦਰ। ਹੂੰ।
ਹਾਂ, ਉਹ ਕਹਿੰਦੀ ਸੀ ਵੀ ਆਪਾਂ ਇਹਨਾਂ ਦਾ ਸਾਥ ਨਹੀਂ ਭੁਲਾ ਸਕਦੇ।
ਅੱਛਾ, ਕੀ ਕਹਿੰਦੇ ਸੀ?
ਉਹ ਫਿਰ ਵੀ ਉਹ ਕਹਿੰਦੇ ਸੀ ਵੀ ਇਹਨਾਂ ਦੀ ਸਾਰ ਨਾ ਭੁਲਾਇਓ, ਇੰਨਾ ਪਿਆਰੀ ਬੁੜੀ ਨਹੀਂ ਮਿਲਣੀ ਤੁਹਾਨੂੰ।
ਅੱਛਾ। ਅੱਛਾ, ਤੁਸੀਂ ਬਹੁਤ ਲਾਡ ਲਡਾਉਂਦੇ ਸੀ dharminder ਨੂੰ?
ਬਹੁਤ।
ਧਰਮ ਧਰਮ ਕਹਿੰਦੇ ਸੀ?
ਹਾਂ।
ਅੱਛਾ ਬਾਪੂ ਜੀ, ਨਹੀਂ ਤਾਂ ਬੰਦਾ ਕਹਿੰਦਾ ਕਿ ਜਦੋਂ ਐਡੀ ਚੜ੍ਹਾਈ ਤੇ ਪਹੁੰਚ ਜਾਵੇ, ਕਈ ਵਾਰ ਲੋਕਾਂ ਦੀ ਸੋਚ ਹੁੰਦੀ ਆ ਕਿ ਅਸੀਂ ਤਾਂ ਅੱਧਾ ਕਿੱਲਾ ਵੀ ਕਿਸੇ ਦੇ ਨਾਮ ਨਾ ਕਰਵਾਈਏ, ਹਨਾ, ਅੱਜ ਕੱਲ੍ਹ ਜੋ ਸਮਾਂ ਚੱਲ ਰਿਹਾ, ਪਰ ਉਹਨਾਂ ਨੇ ਆਪਣੇ ਪੁਰਖਿਆਂ ਦੀ ਸਾਰੀ ਜਾਇਦਾਦ ਤੁਹਾਡੇ ਪਰਿਵਾਰ ਦੇ ਨਾਮ ਕਰ ਦਿੱਤੀ।
ਯਾਰ, ਮੇਰੇ ਭਰਾ ਦੇ ਨਾਂ ਕਰਾ ਕੇ ਦੋਨਾਂ ਦੇ, ਜਿਹੜਾ ਬਿਜਲੀ ਵਾਲਾ ਗੁਜ਼ਰ ਗਿਆ, ਸਾਡੇ ਨਾਂ ਕਰਾ ਕੇ ਜਦੀ ਇੱਕ ਦੇ ਕਿਵੇਂ ਦੱਸਦੇ ਕੌਣ ਕੌਣ ਨਹੀਂ, 10 ਮਿੰਟ ਵੀ ਨਹੀਂ ਰੁਕਿਆ, ਜਦੀ ਭੱਜ ਗਿਆ, ਇਕੱਠ ਹੋਣ ਲੱਗ ਗਿਆ ਸੀ ਫੇਰ ਵੀ।
ਅੱਛਾ। Dharminder Deol ਦੇ ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਅੱਜ ਵੀ ਉਹਨਾਂ ਦਾ ਪਰਿਵਾਰ ਵੱਸਦਾ ਹੈ। ਉਹਨਾਂ ਦੀ ਚਾਚੀ ਜੀ, ਉਹਨਾਂ ਦੇ ਚਚੇਰੇ ਭਰਾ, ਉਹਨਾਂ ਦੀ ਪੂਰੀ ਫੈਮਿਲੀ, ਜਿੰਨੇ ਕੁ ਵੀ ਅੱਜ ਇਸ ਪਰਿਵਾਰ ਦੇ ਵਿੱਚ ਜੀ ਬਚੇ ਨੇ, ਉਹ dharminder ਦੀਆਂ ਯਾਦਾਂ ਸਾਂਝੀਆਂ ਕਰ ਰਹੇ ਨੇ। ਪਰ dharminder Deol ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਨੇ ਪਿੰਡ ਡਾਂਗੋ ਦਾ, ਆਪਣੇ ਪਰਿਵਾਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਦਿੱਤਾ। ਦਿਓਲ ਫੈਮਿਲੀ ਦੇ ਕੋਲ ਅੱਜ ਅਸੀਂ ਮੌਜੂਦ ਹਾਂ। ਸੋ ਇਹ ਬਜ਼ੁਰਗ ਚਾਚੀ ਜੀ ਨੇ, 90 ਸਾਲ ਦੀ ਇਹਨਾਂ ਦੀ ਉਮਰ ਹੋ ਚੁੱਕੀ ਹੈ, ਬੋਲਣ ਦੇ ਵਿੱਚ ਹੱਲੇ ਐਨੇ ਪੂਰੀ ਤਰ੍ਹਾਂ ਠੀਕ ਨਹੀਂ। ਮਾਤਾ ਜੀ, ਤੁਹਾਨੂੰ ਪਤਾ ਲੱਗਾ dharminder Deol ਨਹੀਂ ਰਹੇ, ਦੇਹਾਂਤ ਹੋ ਗਿਆ ਉਹਨਾਂ ਦਾ?
ਹਾਂ, ਪਤਾ ਹੈ।
ਹੂੰ।
ਹਾਂ।
ਹਾਂ ਜੀ, ਹਫ਼ਤਾ ਹੋਣ ਵਾਲਾ ਪੂਰੇ, ਹਫ਼ਤਾ ਹੋਣ ਵਾਲਾ।
ਹਾਂ ਹਾਂ। ਠੀਕ ਹੈ।
ਹਾਂ
ਜਦੋਂ ਪਤਾ ਲੱਗਾ ਸੀ ਤਾਂ ਕਿਤੇ ਨਾ ਕਿਤੇ ਉਹ ਲੋਕ ਜਿਹੜੇ ਇੱਥੇ ਸਾਂਝ ਪਾਉਂਦੇ ਸੀ ਤੁਹਾਡੇ ਨਾਲ, ਤੁਹਾਡੇ ਤੋਂ ਗੱਲਾਂ ਜਾਣਨੀਆਂ ਚਾਹੀਆਂ ਹਨਾ, ਸਾਡੇ ਨਾਲ ਵੀ ਕੋਈ ਯਾਦ ਐਦਾਂ ਦੀ ਸਾਂਝੀ ਕਰੋ ਕਿ dharminder deol ਕਿਸ ਤਰੀਕੇ ਦੇ ਨਾਲ ਆਪਣੇ ਪਿੰਡ ਦੇ ਵਿੱਚੋਂ ਉੱਠ ਕੇ ਐਡਾ ਨਾਮ ਹਾਸਲ ਕਰ ਗਏ ਜਿੱਥੇ ਕੋਈ ਸੋਚਦਾ ਵੀ ਨਹੀਂ ਸੀ ਕਿ ਅਸੀਂ ਫਿਲਮਾਂ 'ਚ ਜਾਣਾ ਵਾ।
ਹਾਂਜੀ। ਹਾਂ ਜੀ, ਉਹ ਤਾਂ ਠੀਕ ਹੈ, ਜਾਣੀ ਉਹਨੇ ਪਿੰਡ ਬਾਰੇ ਜੇ ਕੋਈ ਬਣਾਉਣ ਦਾ ਨਾਂ ਉਹਨਾਂ ਦਾ ਹੀ ਰਹਿਣਾ ਸੀ।
ਅੱਛਾ।
ਉਹਦੇ ਜਵਾਕ ਆਉਂਦੇ, ਸੰਨੀ ਦਿਓਲ ਨਹੀਂ ਆਉਂਦੇ, ਪਰ ਉਹਨੇ ਪਿੰਡ ਕੋ ਕਰਿਆ ਨਹੀਂ, ਗੁਰਦੁਆਰੇ ਦੇ ਕੋਈ ਕਰ ਦਿੰਦਾ ਨਹੀਂ, ਕੋਈ ਚੀਜ਼ ਕਿਥੋਂ ਬਣਾ ਸਕਦਾ ਜੀ।
ਹੂੰ। ਅੱਛਾ।
ਹਾਂ, ਇੱਕਣ ਨਹੀਂ ਉਹਨੇ ਕੋਈ ਸੋਚਿਆ ਹੈਗਾ, ਜਾਣੀ ਬਣਾ ਜਾਂਦਾ ਸੀ। ਕਿਹੜਾ ਕਹਿੰਦੇ ਜੀ, ਤਾਂ ਆਪ ਕਹਿੰਦੇ ਆ ਵੀ ਜੇ ਉਹਦਾ ਸਾਡਾ ਲਹੂ ਆ ਉਹ, ਫੇਰ ਵੀ ਘਰਾਂ ਚੋਂ ਤਾਂ ਦੇ ਗਾਂ ਦੀ ਗਾਂਹ, ਪਰ ਉਹਨੇ ਪਿੰਡ ਬਾਰੇ ਨਹੀਂ ਕੋਈ ਸੋਚਿਆ।
ਹੂੰ। ਅੱਛਾ, ਤੁਸੀਂ ਪਰਿਵਾਰ ਹੋ, ਤੁਹਾਨੂੰ ਵੀ ਕਦੇ ਉਹਨਾਂ ਨੇ ਸਾਰ ਨਹੀਂ ਲਈ?
ਨਾ ਜੀ, ਸਾਨੂੰ ਸਾਰ ਤਾਂ ਕਹਿ ਦੇਣੀ ਆ, ਸਾਨੂੰ ਆਹ ਖੱਤੇ ਦਿੱਤੇ ਮਾਮਲੇ ਤੇ ਬਿਨਾਂ ਹੀ ਅਸੀਂ ਖਾਂਦੇ ਸੀ, ਐਵੇਂ ਕਹੀਏ ਮਾਮਲਾ ਨਹੀਂ ਸੀ ਲੈਂਦਾ।
ਅੱਛਾ। ਅੱਛਾ।
ਹੁਣ ਆ ਕੇ ਮਗਰੋਂ ਪਤਾ ਨਹੀਂ ਕੀ ਚਿੱਤ 'ਚ ਹੋ ਗਿਆ, ਖਨੀ ਲੋਕਾਂ ਨੇ ਚੱਕਿਆ, ਹੁਣ ਉਹ ਵੇਚ ਗਿਆ ਸਾਨੂੰ 40-45 ਲੱਖ।
ਹੂੰ। ਅੱਛਾ, ਇਹ ਬਹੁਤ ਮਤਲਬ ਆ ਰਹੀ ਹੈ ਰਿਪੋਰਟ ਕਿ ਉਹਨਾਂ ਨੇ ਆਪਣੇ ਪੁਰਖਿਆਂ ਦੀ ਜਿਹੜੀ ਜਾਇਦਾਦ ਸੀ ਆਪਣੇ ਪਰਿਵਾਰ ਤੁਹਾਡੇ ਜਾਣੀ ਕਿ ਨਾਮ ਕਰ ਦਿੱਤੀ, ਇਹ ਗੱਲ ਸੱਚ ਹੈ?
ਹਾਂ ਜੀ, ਨਾਮ ਕਰੀਆ, ਪੈਸੇ ਲੈ ਗਿਆ ਜੀ 40-45 ਲੱਖ ਰੁਪਈਆ।
ਅੱਛਾ।
ਹਾਂ ਹਾਂ,
ਵਿਚਾਰਲੇ ਬੰਦੇ ਲੈ ਗਏ,
ਮਤਲਬ ਉਹਨਾਂ ਨੇ ਕਿਹਾ।
ਵਿਚਾਲੇ ਹੀ ਲੈ ਗਏ।
ਅੱਛਾ।
ਵਿਚਕਾਰਲੇ ਬੰਦੇ ਲੈ ਗਏ। ਅਸਲ ਵਿੱਚ ਉਹਨਾਂ ਨੇ ਉਹਨਾਂ ਦੀ ਕੋਈ ਇੰਟੈਂਸ਼ਨ ਨਹੀਂ ਸੀ ਲੈਣ ਦੀ, ਉਹਨਾਂ ਨੇ ਨਹੀਂ ਇਹਨਾਂ ਤੋਂ ਕੁਛ ਲਿਆ।
ਬੋਲਦੇ।
ਪਹਿਲਾਂ ਤੋਂ ਜਦੋਂ ਦਾ ਪਿੰਡ ਛੱਡ ਗਏ ਉਹਨਾਂ ਦੇ ਫਾਦਰ ਸਾਹਿਬ, ਉਹ ਤੋਂ ਬਾਅਦ ਉਹ ਲੜ ਤੋਂ ਉਹਨਾਂ ਦੀ ਬਦਲੀ ਹੋਈ, ਉਹ ਟੀਚਰ ਸੀਗੇ ਅਤੇ ਉਹ ਤੋਂ ਬਾਅਦ ਉਹ ਸਾਹਨੇਵਾਲ ਚਲੇ ਗਏ।
ਹੂੰ। ਠੀਕ ਹੈ।
ਜਿੰਨਾ ਕੁ ਮੈਂ ਜਾਣਦਾ, ਮੇਰੇ ਤੋਂ ਤਾਂ ਬਹੁਤ ਵੱਡੇ ਨੇ, ਮੇਰੇ ਫਾਦਰ ਸਾਹਿਬ ਦੱਸਦੇ ਸੀ।
ਹੂੰ। ਹੂੰ।
ਉਹ ਤੋਂ ਬਾਅਦ ਮੈਂ ਅਜੀਤ ਸਿੰਘ ਜਿਹੜੇ ਮੇਰੇ ਬ੍ਰਦਰ ਹੀ ਲੱਗਦੇ ਆ, ਅੱਜ ਅਬੇ ਦਿਓਲ ਦੇ ਫਾਦਰ, ਉਹਨਾਂ ਨੂੰ ਮੈਂ ਮਿਲਿਆ ਇੱਥੇ ਇਹਨਾਂ ਦੇ ਬਾਹਰਲੇ ਘਰੇ।
ਹੂੰ। ਜੀ। ਹਾਂਜੀ ਹਾਂਜੀ। ਅੱਛਾ।
ਅਤੇ ਉਹ ਆਉਂਦੇ ਰਹੇ, ਇਹਨਾਂ ਦੀਆਂ ਭੈਣਾਂ ਆਉਂਦੀਆਂ ਰਹੀਆਂ, ਪਰ ਪੰਜਾਬ ਦੇ ਹਾਲਾਤਾਂ ਕਰਕੇ ਨਹੀਂ ਆਏ।
ਹੂੰ। ਹੂੰ।
ਪਰ ਇਹਨਾਂ ਨੇ ਇਸ ਘਰ 'ਚੋਂ ਲਿਆ ਨਹੀਂ, ਕੋਈ ਮਾਮਲਾ ਨਹੀਂ ਲਿਆ। ਅਤੇ ਉਹ ਤੋਂ ਬਾਅਦ ਅਸੀਂ ਸਾਂਝ ਦੇ ਵਿੱਚ ਹੀ ਹਾਂ ਅਤੇ ਇਹਨਾਂ ਨੇ ਜ਼ਮੀਨ ਸ਼ਿੰਗਾਰਾ ਸਿੰਘ ਨੂੰ ਲਿਖਾਤੀ ਸੀ।
ਹੂੰ। ਹੂੰ। ਅੱਛਾ।
ਅਤੇ ਉਹਦੇ 'ਚ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਕੁਛ ਦਿੱਤਾ ਵੀ ਆ, ਪਰ ਉਹ ਮਿਡਲਮੈਨ ਲੈ ਗਏ ਜਿਨ੍ਹਾਂ ਨੇ ਗੱਲ ਕਰਾਈ।
ਅੱਛਾ, ਮਤਲਬ ਇਹ ਨਾ ਕਹੀਏ ਕਿ ਪਰਿਵਾਰ ਨੇ ਸਾਂਭੀ ਨਹੀਂ, ਪਰਿਵਾਰ ਨੇ ਵੇਚ ਦਿੱਤੀ, ਉਹ ਵਿਚੋਲੇ ਜਿਹੜੇ ਆ ਉਹੀ ਕਰ ਗਏ।
ਪਰ ਪਰਿਵਾਰ ਨੇ ਉਹਨਾਂ ਟਾਈਮ ਸਾਂਭੀ ਬਿਨਾਂ ਨਾਮ ਤੋਂ, ਅਤੇ ਫਿਰ ਉਹ ਬਾਅਦ ਵਿੱਚ ਆ ਕੇ ਆ ਹੁਣ ਕੁਛ ਸਾਲਾਂ 'ਤੇ dharminder ਆਪ ਆ ਕੇ ਉਹਨਾਂ ਨੇ ਇੱਥੇ ਰਜਿਸਟਰੀ ਕਰਾਤੀ ਸੀ।
ਹੂੰ। ਅੱਛਾ, ਇਹਨਾਂ ਦੇ ਨਾਮ।
ਹਾਂ ਹਾਂਜੀ, ਇਹਨਾਂ ਦੇ ਨਾਮ ਕਰਵਾਤੀ ਸੀ ਅਤੇ ਜੋ ਵੀ ਉਹਨਾਂ ਦੀ ਜੱਦੀ ਜ਼ਮੀਨ ਸੀ ਅਤੇ ਉਹਨਾਂ ਦੀ ਕੋਈ ਇੰਟੈਂਸ਼ਨ ਨਹੀਂ ਸੀ ਵੀ ਉਹਨਾਂ ਨੇ ਕੁਛ ਲਿਆ।
ਠੀਕ ਹੈ। ਹੂੰ।
ਅਤੇ ਜਦੋਂ ਪਿੰਡ ਦਾ ਇੱਥੇ ਇਕੱਠ ਜ਼ਿਆਦਾ ਹੋ ਗਿਆ, ਜਦੋਂ ਪਿੰਡ ਆਏ, ਇੱਕ ਵਾਰੀ ਆਏ ਅਤੇ ਲੇਟ ਇੱਥੇ ਕੋਈ ਸ਼ੂਟਿੰਗ ਸੀ ਨੇੜੇ, ਮੈਂ ਤਾਂ ਉਦੋਂ ਬਾਹਰ ਸੀ,
ਓਕੇ। ਹੂੰ। ਠੀਕ ਹੈ।
ਹਾਂਜੀ,
ਤੋਂ ਪਿੰਡ ਦੇ ਹੀ ਦੱਸਦੇ ਆ।
ਹੂੰ।
ਉਹ ਕਰਨਾ ਵੀ ਚਾਹੁੰਦੇ ਸੀ ਪਿੰਡ ਲਈ, ਪਰ ਇਕੱਠ ਇੰਨਾ ਵੱਡਾ ਹੋ ਗਿਆ ਅਤੇ ਉਹਨਾਂ ਨੂੰ ਬੋਲਣ ਦਾ ਵੀ ਜ਼ਿਆਦਾ ਮੌਕਾ ਨਹੀਂ ਮਿਲਿਆ ਅਤੇ ਸ਼ਾਮ ਦਾ ਟਾਈਮ ਸੀ, ਫਿਰ ਉਹ ਚਲੇ ਗਏ।
ਓਕੇ। ਹੂੰ। ਹੂੰ।
ਉਹਨਾਂ ਨੇ ਫਿਰ ਸ਼ਿੰਗਾਰੇ ਵੀਰੇ ਨਾਲ ਗੱਲ ਕੀਤੀ ਵੀ ਮੈਂ ਚਾਹੁੰਦਾ ਸੀ ਵੀ ਮੈਂ ਕੋਈ ਆਪਣੀ ਯਾਦ ਛੱਡਦਾ ਅਤੇ ਵੀ ਸਾਂਝ ਪਾਵਾਂ, ਪਰ ਕਈ ਵਾਰ ਪੋਲੀਟੀਕਲ ਇਹੋ ਜਿਹੇ ਹੁੰਦੇ ਆ ਮੁੱਦੇ, ਉਹਦੇ ਵਿੱਚ ਨਹੀਂ ਉਹ ਕਰ ਸਕੇ।
ਠੀਕ ਹੈ। ਹੂੰ। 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 ਕਿਤੇ ਨਾ ਕਿਤੇ ਉਸ ਵੇਲੇ ਖਾੜਕੂਵਾਦ ਦਾ ਦੌਰ ਸੀ ਹਨਾ, ਗੋਲੀਆਂ ਚੱਲਦੀਆਂ ਸੀ,
ਉਹ ਬਹੁਤ ਪਹਿਲਾਂ ਦੀ ਆ।
ਪਹਿਲਾਂ ਇਹ ਸੀ ਜੀ।
ਪਰਿਵਾਰ 'ਚ ਵੀ ਹੋ ਚੁੱਕਾ ਸੀ, ਇਹ ਚੀਜ਼ਾਂ ਦਾ ਡਰ ਸੀ।
ਨਹੀਂ, ਉਹ ਤਾਂ ਨਹੀਂ, ਇਹਨਾਂ ਦੇ ਜੋ ਇਹ ਪਿੰਡ ਆਏ ਆ ਤਾਂ ਹੁਣ ਰੀਸੈਂਟਲੀ ਆਏ ਸੀ ਮੇਰੇ ਖਿਆਲ ਨਾਲ ਕੋਈ ਹਾਂਜੀ, ਪਰ ਉਹ ਤੋਂ ਪਹਿਲਾਂ ਜੋ ਪੰਜਾਬ ਦੇ ਹਾਲਾਤਾਂ ਕਰਕੇ ਉਹ ਪਿੰਡ ਨਹੀਂ ਆਏ ਅਤੇ ਉਹਨਾਂ ਦੀ ਕੋਈ ਪੰਜਾਬ ਦੀ ਸ਼ੂਟਿੰਗ ਮੇਰੇ ਖਿਆਲ ਨਾਲ ਜ਼ਿਆਦਾ ਨਹੀਂ ਹੈਗੀ।
13 'ਚ। ਠੀਕ ਹੈ।
ਅਤੇ ਦੱਸਦੇ ਆ ਕਿ ਵਰਿੰਦਰ ਹੁਣੀ ਵੀ ਉਹਨਾਂ ਦੇ
ਹਾਂ, ਉਹ ਖੜਕੂਆ ਵੇਲੇ ਰੋੜੇ ਜੀ।
ਜੀ ਜੀ ਜੀ।
ਉਹ ਤਾਂ ਫਿਰ ਹੋਣ ਕਰਕੇ ਸੁਣਦੇ ਸੀ।
ਹੂੰ ਹੂੰ।
ਪੰਜਾਬੀ ਫਿਲਮਾਂ ਦਾ ਸੀਗਾ ਜੀ।
ਪਰ ਇੱਥੋਂ ਜੰਗੀਰਾ ਚਾਚਾ ਅਤੇ ਪਰਿਵਾਰ ਜਾਂਦਾ ਰਿਹਾ, ਸ਼ਿੰਗਾਰ ਵੀਰੇ ਹੁਣੀ ਉੱਥੋਂ ਜਾਂਦੇ ਰਹੇ ਅਤੇ ਉਹਨਾਂ ਨੇ ਇਹਨਾਂ ਨੂੰ ਸੋਹਣਾ ਅਟੈਂਡ ਕੀਤਾ, ਹੋਸਟ ਕਰਦੇ ਸੀ।
ਠੀਕ ਹੈ। ਹੂੰ ਹੂੰ। ਕਹਿੰਦੇ ਕਦੇ ਕਦੇ ਸਾਗ ਬਣਾ ਕੇ ਲੈ ਕੇ ਜਾਣਾ, ਕਦੇ ਹੋਰ ਘਰ ਦੀ ਚੀਜ਼
ਹਾਂਜੀ
ਹਾਂ ਜੀ, ਉਹ ਲੈ ਜਾਂਦੇ ਸੀ।
ਜਿਹੜੀ ਲੈ ਕੇ ਜਾਣੀ ਹੈ ਨਾ, ਉਹਨਾਂ ਨੂੰ ਖਿਲਾਣੀ, ਬਹੁਤ ਆਦਰ ਮਾਣ ਹੁੰਦਾ ਸੀ।
ਹਾਂਜੀ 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 ਹਾਂਜੀ।
ਹਾਂ, ਠੀਕ।
ਆਹ ਪਿਕਚਰਾਂ ਦੱਸਦੀਆਂ ਨੇ ਸਾਰੇ ਪਰਿਵਾਰ ਦੀਆਂ, ਉੱਥੇ ਫਾਰਮ ਹਾਊਸ 'ਤੇ ਰਹਿ ਕੇ ਆਏ ਆ ਵੀਰ ਜੀ ਕਈ ਕਈ ਮਹੀਨੇ।
ਅੱਛਾ।
ਅਤੇ ਸ਼ਿੰਗਾਰਾ ਵੀਰਾ ਤਾਂ ਮਤਲਬ ਪ੍ਰੋਪਰ ਸੰਪਰਕ ਦੇ ਵਿੱਚ ਸੀਗੇ,
ਠੀਕ ਹੈ।
ਸਾਗ ਜੀ ਆ ਸੀਗਾ,
ਉਹ ਤਾਂ ਆਲਵੇਜ਼ ਹੀ ਉੱਥੇ ਹੁੰਦੇ ਸੀ। ਮਤਲਬ ਜਦੋਂ ਵੀ
ਠੀਕ ਹੈ।
ਬਜ਼ੁਰਗ ਗਿਆ।
ਪੰਜਾਬ ਦੀ ਕੋਈ ਗੱਲ ਹੁੰਦੀ ਸੀ ਕਿ ਜਾਂ ਫੋਨ ਆਉਂਦਾ ਸੀ, ਪਹਿਲਾਂ ਸਾਡੇ ਕੋਲ ਲੈਂਡਲਾਈਨ ਹੁੰਦੇ ਸੀ ਤਾਂ ਫਿਰ ਸੁਨੇਹਾ ਆਉਂਦਾ ਸੀ।
ਹੂੰ ਹੂੰ
ਤਾਂ ਸ਼ਿੰਗਾਰੇ ਵੀਰੇ ਨੂੰ ਤਾਂ ਬਿਲਕੁਲ ਸੰਪਰਕ ਦੇ ਵਿੱਚ, ਮੀਡੀਆ ਦੇ ਵਿੱਚ ਕੀ ਹੋ ਰਿਹਾ, ਐਕਚੁਅਲ ਦੇ ਵਿੱਚ ਘਰ 'ਚ ਉੱਥੇ ਬੰਬੇ ਕੀ ਹੋ ਰਿਹਾ, ਉਹ ਸਾਰਾ ਪਤਾ ਹੁੰਦਾ ਸੀ।
ਹੂੰ।
ਪਰ ਉਹਨਾਂ ਦੇ ਜਾਣ ਦੇ ਮਗਰੋਂ ਹੁਣ ਇਹਨਾਂ ਦਾ ਸੰਪਰਕ ਮੇਰੇ ਖਿਆਲ ਨਾਲ ਕਿਸੇ ਨਾਲ ਨਹੀਂ ਰਿਹਾ, ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਸਨੀ ਬੋਬੀ ਦਾ ਪਿੰਡ ਦੇ ਬਾਰੇ ਜਾਣਨਾ ਜਾਂ ਉਹਨਾਂ ਨੂੰ ਕੋਈ ਜ਼ਿਆਦਾ ਇੰਨੀ ਹੈ ਨਹੀਂ ਉਹਦੀ ਪਛਾਣ।
ਠੀਕ ਹੈ। ਕਹਿੰਦੇ ਵੀਡੀਓ ਕਾਲ ਤੇ ਚਾਚੀ ਜੀ ਦੇ ਨਾਲ ਗੱਲਾਂ ਕਰਦੇ ਹੁੰਦੇ ਸੀ dharminder Deol.
ਇੱਥੇ ਆ ਪਿਕਚਰ ਦੇ ਵਿੱਚ, ਹਾਂਜੀ, ਸ਼ਿੰਗਾਰੇ ਵੀਰੇ ਦਾ ਅਫਸੋਸ ਵੀ ਕੀਤਾ ਕਿਉਂਕਿ ਉਹਨਾਂ ਦੀ ਡੈਥ ਪਹਿਲਾਂ ਹੋਈ ਹੈ।
ਅੱਛਾ। ਠੀਕ ਹੈ। ਉਹ ਇਹਨਾਂ ਦੇ ਬੇਟੇ ਸੀ ਸ਼ਿੰਗਾਰ?
ਅਤੇ ਮੇਰੇ ਮਦਰ ਉਦੋਂ ਇੱਥੇ ਆ ਇਸੇ ਘਰ 'ਚ ਮੌਜੂਦ ਸੀ, ਉਹਨਾਂ ਨਾਲ ਵੀ ਗੱਲ ਕੀਤੀ, ਉਹਨਾਂ ਨਾਲ ਅਫਸੋਸ ਕੀਤਾ।
ਹਾਂ ਜੀ, ਹਾਂ, ਛੋਟਾ ਜੀ।
ਠੀਕ ਹੈ।
ਇਹਨਾਂ ਦੇ ਬੇਟੇ ਜਿਨ੍ਹਾਂ ਦੇ ਵੀ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚੋਂ ਜਿਹੜੇ ਹੁਣ ਰਿਟਾਇਰ ਹੋਣਾ ਸੀ, ਉਹਨਾਂ ਦੀ ਡੈਥ ਹੋ ਗਈ।
ਠੀਕ ਹੈ।
ਅਤੇ ਆਹ ਨਾਲ ਇਹਨਾਂ ਦਾ ਪਰਿਵਾਰ ਬੈਠੇ ਨੇ ਉਹਨਾਂ ਦੇ ਵਾਈਫ।
ਠੀਕ ਹੈ। ਅੱਛਾ, ਤੁਸੀਂ ਮਤਲਬ ਤਿੰਨ ਭਰਾ ਸੀ ਉਹਨਾਂ ਦੇ, ਚਾਚੇ ਦੇ ਮੁੰਡੇ ਤਿੰਨ ਜਣੇ ਸੀ ਤੁਸੀਂ?
ਹਾਂ ਜੀ, ਤਿੰਨ ਸੀਗੇ ਜੀ, ਮੈਂ ਵੱਡਾ, ਮੇਰੇ ਤੋਂ ਛੋਟੇ ਸੀ ਦੋਨੇ।
ਅੱਛਾ, ਉਹ ਚਲੇ ਗਏ, ਗੁਜ਼ਰ ਗਏ।
ਬਿਜਲੀ ਵਾਲਾ ਵੀ ਹਾਂ ਗੁਜ਼ਰ ਗਏ ਜੀ ਉਹ। ਹਾਂ, ਸਾਡੇ ਬਜ਼ੁਰਗ ਤੋਂ ਬਾਅਦ ਉਹ ਗੁਜ਼ਰੇ ਨੇ।
ਹੁਣ ਤੁਸੀਂ ਇਕੱਲੇ ਇਕਲੌਤੇ ਰਹਿ ਗਏ ਹੋ।
ਹਾਂ, ਇਕੱਲਾ ਹੀ ਹੈ ਜੀ, ਇਕੱਲਾ।
ਹੂੰ
ਜਾਂ ਉਹ ਜਾ ਕੇ ਆਇਆ ਸੀਗਾ ਜੀ, ਆਹ ਫੋਟੋਆਂ ਨੇ ਵਿੱਚ
ਇਹਨਾਂ ਦਾ ਬੇਟਾ ਬੰਬੇ ਜਾ ਕੇ ਆਇਆ ਹੋਇਆ ਜੀ, ਪਿਕਚਰਾਂ ਨੇ ਆ ਬੇਟੇ ਦੀਆਂ ਪਿਕਚਰਾਂ ਨੇ।
ਠੀਕ ਹੈ।
ਇੱਥੇ ਛੋਟੇ।
ਬੀਬੀ ਜੀ, ਠੀਕ ਹੋ ਤੁਸੀਂ? ਸਿਹਤ ਠੀਕ ਹੈ ਤੁਹਾਡੀ?
ਨਹੀਂ, ਠੀਕ ਨਹੀਂ ਹੈਗੀ, ਕਮਜ਼ੋਰੀ ਬਾਹਲੀ ਪੈ ਗਈ।
ਅੱਛਾ। ਬਹੁਤ ਉਮਰ ਹੋ ਗਈ ਤੁਹਾਡੀ ਹੈ ਨਾ ਹੁਣ।
ਹਾਂ ਹਾਂ
ਤੇ ਜਦੋਂ ਆ ਜਿੱਦਾਂ ਪਿਕਚਰਾਂ ਵਾ ਤੁਹਾਡੇ ਹੱਥ ਦੇ ਵਿੱਚ, ਇਹ dharminder Deol ਜਦੋਂ ਆਏ ਸੀ ਪਿੰਡ, ਇਹ ਤੁਹਾਨੂੰ ਮਿਲੇ ਸੀ? ਇਹ ਤੁਸੀਂ ਹੋ ਨਾ?
ਆਹ ਨੇ ਵਿੱਚ ਹੀ, ਹਾਂ, ਵਧੀਆ ਵਿੱਚ ਵਾਲੇ ਭਾਈ।
ਹਾਂ, ਉਹਦੇ ਜੱਫੀਆਂ ਪਾ ਪਾ ਮਿਲਦਾ ਸੀ।
ਅੱਛਾ, ਜੱਫੀਆਂ ਪਾ ਪਾ ਮਿਲਦੇ ਸੀ।
ਹਾਂ
ਜ਼ਿਆਦਾ ਇਮੋਸ਼ਨਲ ਹੋ ਜਾਂਦੇ ਸੀ ਫੋਨ 'ਤੇ ਵੀ।
ਹੂੰ। ਭਾਵੁਕ ਹੋ ਜਾਂਦੇ ਸੀ ਜਦੋਂ ਵੀ ਤੁਹਾਡੇ ਨਾਲ ਗੱਲ ਹੁੰਦੀ ਸੀ, ਵੀਡੀਓ ਕਾਲ ਹੁੰਦੀ ਸੀ?
ਹਾਂ, ਲੋਕਾਂ ਨੇ ਨੀ ਬੰਦ ਗੱਲ ਨਹੀਂ ਕਰਨ ਦਿੱਤੀ ਸਾਨੂੰ।
90 ਦਿਨ ਬਾਅਦ ਇਹ ਹੋ ਗਏ ਸੀ ਉਮਰ
ਉਹ ਬਹੁਤ ਕੋਠੇ 'ਤੇ ਥੱਲੇ, ਉਹ ਫਿਰ ਜੇ ਲੋਕ ਇੰਨਾ ਧੱਕਾ ਕਰਨ, ਉਹ ਫੇਰ ਗੱਲ ਹੁੰਦੀ ਨਹੀਂ।
ਅੱਛਾ। ਹੂੰ ਹੂੰ ਹੂੰ।
ਫੇਰ ਜੀ ਉਹ
ਅੱਛਾ, ਜਦੋਂ ਤੁਹਾਡੇ ਨਾਲ ਗੱਲ ਕਰਦੇ ਸੀ, ਮਿਲਦੇ ਸੀ, ਬਹੁਤ ਇਕੱਠ ਬਹੁਤ ਹੋ ਜਾਂਦਾ ਸੀ?
ਬਾਹਲਾ ਸੀਗਾ ਜੀ।
ਬਾਹਲਾ ਇੱਥੇ ਤਾਂ ਕੋਠੇ 'ਤੇ ਵੀ ਨਹੀਂ ਰਿਹਾ ਕੋਈ।
ਅੱਛਾ।
ਆਹ ਕੋਠੇ 'ਤੇ ਵੀ ਸਾਰੇ ਚੜ੍ਹੇ ਰਹੇ।
ਕੋਠਾ ਭਰ ਜਾਂਦਾ ਹੁੰਦਾ ਸੀ।
ਹੂੰ।
ਜੇ ਤੁਸੀਂ ਆਪਣੇ ਕੋਈ ਦਿਲ ਦੀ ਗੱਲ ਆਪਣੇ ਪੁੱਤਰ ਦੇ ਨਾਲ ਸਾਂਝੀ ਕਰਨੀ ਹੁੰਦੀ ਸੀ ਤਾਂ ਉਹ ਕਿਤੇ ਨਾ ਕਿਤੇ ਦਿਲ 'ਚ ਹੀ ਰਹਿ ਜਾਂਦੀਆਂ ਸੀ।
ਉਹ ਦਿਲ 'ਚ ਹੀ।
ਹੂੰ। ਜਦੋਂ ਹੁਣ ਚਾਚੀ ਜੀ ਤੁਹਾਡੇ ਨਾਮ ਉਹਨਾਂ ਨੇ ਹਨਾ ਜਾਇਦਾਦ ਜਿਹੜੀ ਆ ਇਹਨਾਂ ਬੱਚਿਆਂ ਦੇ ਨਾਮ ਕਰਵਾ ਦਿੱਤੀ, ਤਾਂ ਉਸ ਤੋਂ ਬਾਅਦ ਵੀ ਕੋਈ ਗੱਲਬਾਤ ਹੋਈ ਸੀ?
ਨਹੀਂ ਹੋਈ ਨਹੀਂ ਵੀਰੇ।
ਜਦੋਂ ਉਹਨਾਂ ਨੇ ਜ਼ਮੀਨ ਨਾਮ ਕਰਵਾਈ, ਕੀ ਕਿਹਾ ਸੀ ਉਹਨਾਂ ਨੇ?
ਉਹ ਕਰਾਈ ਹੋਈ ਰਹਿਣੀ ਨਹੀਂ ਦਿੱਤੀ।
ਹੂੰ।
ਉਹ
ਕਰਾ ਕੇ ਬਾਅਦ 'ਚ ਹੀ ਸ਼ਿੰਗਾਰੇ ਨੂੰ ਵੀ ਕਹਿੰਦਾ ਸੀ ਮੇਰੇ ਭਰਾ ਨੂੰ, ਕਹਿੰਦਾ ਮੈਂ ਪਿੰਡ ਆਉਣਾ ਤੇਰਾ।
ਹੂੰ। ਕਹਿੰਦੇ ਸੀ ਕਿ ਪੁਰਖਿਆਂ ਦੀ ਜ਼ਮੀਨ ਆ, ਤੁਸੀਂ ਸੰਭਾਲ ਕੇ ਰੱਖਿਓ। ਹੂੰ।
ਉਹ ਪਿੰਡ ਕਿੱਥੇ, ਇਹ ਗੁਜ਼ਰ ਗਿਆ ਜਦੋਂ ਕੰਮ ਖਰਾਬ ਹੋ ਗਿਆ।
ਰੱਖਾਂਗੇ। ਉਹ ਜ਼ਮੀਨ ਤਾਂ ਦੇ ਗਿਆ ਸੀ, ਜ਼ਮੀਨ ਤਾਂ ਉਹਨੂੰ ਦੇ ਗਿਆ ਸੀ ਆਪਣੇ ਲੋਟਾ ਨਹੀਂ ਹੈਗਾ
ਅੱਛਾ। ਅੱਛਾ, ਉਹਨਾਂ ਦੇ ਹੂੰ।
ਹਾਂਜੀ
ਹੂੰ।
ਉਹ ਖਾ ਗਿਆ ਮੂਹਰੇ ਬੰਦਾ
ਲੁਧਿਆਣੇ,
ਹਾਂਜੀ।
ਸੀ
ਉਹ ਉੱਥੇ ਰਹਿ ਕੇ ਆਇਆ ਸੀ, ਉਹਨੇ ਹੀ ਲੈ ਲਏ ਉਹ ਤੋਂ।
ਅੱਛਾ, ਉਹਨਾਂ ਦੇ ਬੱਚੇ ਜਿਹੜੇ ਆ ਸਨੀ ਦਿਓਲ, ਬੋਬੀ ਦਿਓਲ, ਉਹਨਾਂ ਦੇ ਨਾਲ ਤੁਹਾਡੀ ਕਦੀ ਕੋਈ ਗੱਲਬਾਤ ਹੋਈ?
ਨਹੀਂ ਨਹੀਂ, ਮੇਰੀ ਨਹੀਂ ਹੋਈ।
ਅੱਛਾ।
ਉਹ ਹੀ ਜਾਂਦਾ ਸੀ, ਉਹ ਹੀ ਕਰਦਾ ਸੀ, ਮੇਰੀ ਨਹੀਂ ਹੋਈ।
ਹੂੰ। ਅੱਛਾ। ਜਦੋਂ ਤੁਹਾਡੇ ਨਾਲ ਉਹਨਾਂ ਦੀ ਕੋਈ ਗੱਲ ਹੁੰਦੀ ਸੀ, ਕੀ ਕਹਿੰਦੇ ਸੀ ਤੁਹਾਨੂੰ? ਜਦੋਂ ਤੁਸੀਂ ਬਿਲਕੁਲ ਠੀਕ ਠਾਕ ਸੀ?
ਉਹ ਮੈਨੂੰ ਕਹਿੰਦੇ ਸੀ, ਕਹਿੰਦਾ ਤੁਹਾਡਾ ਤਾਂ ਵੀ ਬਰਗਾਸ ਆਪਣੇ ਸਤਵੰਤ ਵੀ ਆਉਂਦੀ ਸੀ ਜਦ ਤਾਂ ਉਹਦੀ ਬੀਬੀ।
ਸਿੱਧੇ ਹੋ। ਹੂੰ। ਉਹਨਾਂ ਦੀ ਮਦਰ। ਹੂੰ।
ਹਾਂ, ਉਹ ਕਹਿੰਦੀ ਸੀ ਵੀ ਆਪਾਂ ਇਹਨਾਂ ਦਾ ਸਾਥ ਨਹੀਂ ਭੁਲਾ ਸਕਦੇ, ਬਈ ਜੇਠ ਜੀ ਜਾਂਦਾ ਉਹ ਆਉਂਦਾ ਸੀ ਇਹਨਾਂ ਦੇ ਮਾਮਲਾ ਦਾ ਆਪਣੇ ਉਹ ਕਾਬਲੀ।
ਅੱਛਾ। ਅੱਛਾ। ਹਾਂ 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 ਹਾਂ।
ਗੀਤੇ ਤੇ ਆਉਂਦਾ ਸੀ ਪੰਗੇ ਤੇ।
ਉਹ ਫਿਰ ਵੀ ਉਹ ਕਹਿੰਦੇ ਸੀ ਵੀ ਇਹਨਾਂ ਦੀ ਸਾਰ ਨਾ ਭੁਲਾਇਓ, ਇੰਨਾ ਪਿਆਰੀ ਬੁੜੀ ਨਹੀਂ ਮਿਲਣੀ ਤੁਹਾਨੂੰ।
ਕੀ ਕਹਿੰਦੇ ਸੀ? ਅੱਛਾ। ਅੱਛਾ, ਤੁਸੀਂ ਬਹੁਤ ਲਾਡ ਲਡਾਉਂਦੇ ਸੀ dharminder ਨੂੰ?
ਬਹੁਤ।
ਧਰਮ ਧਰਮ ਕਹਿੰਦੇ ਸੀ?
ਹਾਂ, ਉਹਨੂੰ ਵੀ ਕਹਿੰਦੇ ਸੀ, ਉਦੋਂ ਵੱਡਾ ਸੀ, ਉਹਨੂੰ ਦਰੰਗ ਹੋਇਆ ਹੋਇਆ ਸੀ ਨਾ,
ਹੂੰ। ਅਜੀਤ?
ਹਾਂ ਜੀ, ਹਾਂ ਜੀ।
ਹੂੰ।
ਕੀ ਨਾਂ ਸੀ ਉਹਦਾ, ਮੈਨੂੰ ਤਾਂ ਨਹੀਂ ਪਤਾ, ਭੁੱਲ ਗਈ।
ਹੂੰ। ਅੱਛਾ।
ਹਾਂ, ਉਹ ਤਾਂ ਹਾਂ
ਬਚਪਨ 'ਚ ਕੀ ਕੀ ਖਾਂਦੇ ਸੀ? ਤੁਹਾਡੇ ਹੱਥ ਦਾ ਸਾਗ ਖਾਂਦੇ ਸੀ? ਮਾਮਾ ਵਾਂਗੂ ਪਿਆਰ ਕਰਦੇ ਸੀ ਤੁਸੀਂ?
ਹਾਂ ਹਾਂ, ਸਾਗ ਹੀ ਲੈ ਕੇ ਗਿਆ ਸੀ।
ਹੂੰ। ਹੂੰ।
ਉਹ ਖਾਣੀ ਤਾਂ ਥੱਲੇ ਨੌਕਰੀ ਖਾ ਗਏ ਐਡੀ ਕਹਿੰਦੀ।
ਅੱਛਾ।
ਹਾਂ
ਹੂੰ।
ਪਿੰਡੋਂ ਬਣਾ ਕੇ ਭੇਜਦੇ ਸੀ। ਇਹਨਾਂ ਦੇ ਜਿਹੜੇ ਹਸਬੈਂਡ ਸੀ ਉਹਨਾਂ ਨਾਲ ਜ਼ਿਆਦਾ ਸਾਂਝ ਰਹੀ ਹੈ, ਉਹ
ਆਹੋ।
ਹਾਂ, ਉਹ ਲਿਜਾਂਦਾ ਸੀ,
ਰਹਿ ਕੇ ਵੀ ਆਏ ਉੱਥੇ।
ਅੱਛਾ।
ਸ਼ਿੰਗਾਰਾ ਸਿੰਘ ਅਤੇ ਇਹਨਾਂ ਦੇ ਫਾਦਰ, ਇਹਨਾਂ ਦੇ ਹਸਬੈਂਡ ਮੇਰੇ ਤਾਇਆ ਜੀ ਜਗੀਰ ਸਿੰਘ, ਉਹ ਉੱਥੇ ਰਹਿ ਕੇ ਆਏ ਆ ਜ਼ਿਆਦਾ ਕਈ ਮਹੀਨੇ।
ਹੂੰ। ਠੀਕ ਹੈ। ਹੂੰ। ਠੀਕ ਹੈ।
ਮਤਲਬ ਉਹਨਾਂ ਨੂੰ ਥੋੜ੍ਹਾ ਸਾਹ ਦੀ ਦਮੇ ਦੀ ਪ੍ਰੋਬਲਮ ਸੀ, ਫਿਰ ਉਹ ਉੱਥੇ ਰਹਿੰਦੇ ਸੀ ਤਾਂ ਠੀਕ ਹੋ ਜਾਂਦਾ ਸੀਗਾ, ਕਿਉਂਕਿ
ਲੈ ਕੇ ਸੀ ਸਾਗ ਵੀ ਦੋ ਵਾਰ।
ਠੀਕ ਹੈ।
ਉੱਥੋਂ ਦਾ ਵੈਦਰ ਜਿਹੜਾ ਫਾਰਮ ਹਾਊਸ 'ਤੇ ਉਹ ਡਿਫਰੈਂਟ ਆ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਜ਼ਿਆਦਾ ਬਾਰਿਸ਼ ਹੁੰਦੀ ਹੈ ਅਤੇ ਕਲੀਨ ਹੈ ਅਤੇ ਇੱਦਾਂ
ਹੂੰ ਹੂੰ।
ਹਾਂਜੀ ਹਾਂ।
ਠੀਕ ਹੈ।
ਉਹ ਇਹੋ ਜਿਹੀਆਂ ਗੱਲਾਂ ਸਾਨੂੰ ਦੱਸਦੇ ਹੁੰਦੇ ਸੀ।
ਹੂੰ।
ਅਤੇ ਫਿਰ ਮੈਂ ਪਰਿਵਾਰ ਦੇ ਵਿੱਚੋਂ ਅਜੀਤ ਸਿੰਘ ਉਹਨਾਂ ਨੂੰ ਮਿਲਿਆ।
ਠੀਕ ਹੈ।
ਅਤੇ ਬਾਕੀ ਤਾਂ ਇਹਨਾਂ ਨੇ ਤਾਂ ਪਹਿਲਾਂ ਕੋਸ਼ਿਸ਼ ਕੀਤੀ ਹੋਣੀ ਹੈ, ਪੰਜਾਬ ਬਾਰੇ ਦੱਸਦੇ ਸੀ, ਆਪਾਂ ਸਾਰਿਆਂ ਨੇ ਦੇਖਿਆ ਹੀ ਆ, ਪਰ ਇੱਥੇ ਲੇਟ ਆਏ।
ਹੂੰ। ਜੀ। ਹੂੰ। ਠੀਕ ਹੈ। ਬਾਪੂ ਜੀ, ਜਿੱਦਾਂ ਤੁਸੀਂ ਮਾਤਾ ਜੀ ਕਹਿ ਰਹੇ ਆ ਹੱਥਾਂ ਦੇ ਨਾਲ ਹਨਾ ਕਈ ਚੀਜ਼ਾਂ ਭੇਜਣੀਆਂ, ਤੁਹਾਡੇ ਵੱਡੇ ਭਰਾ ਲੈ ਕੇ ਜਾਂਦੇ ਸੀ ਬੰਬੇ?
ਨਹੀਂ, ਮੇਰਾ ਪਿਓ ਲਿਜਾਂਦਾ ਸੀ।
ਪਿਓ ਲੈ ਕੇ ਜਾਂਦੇ ਸੀ, ਭਰਾ ਵੀ ਤੁਹਾਡੇ ਮਿਲ ਕੇ ਆਉਂਦੇ ਸੀ ਬੰਬੇ?
ਉਹ ਹਾਂ ਮਿਲਿਆ ਉਹ ਵੀ ਜਾ ਕੇ ਦੋਨੇ ਦੂਜੇ, ਮੇਰਾ ਮੁੰਡਾ ਵੀ ਜਾਇਆ, ਮੈਂ ਨਹੀਂ ਗਿਆ।
ਹੂੰ। ਜਦੋਂ ਬਚਪਨ ਦੇ ਵਿੱਚ ਕਹਿੰਦੇ 3-4 ਸਾਲ ਬਿਤਾਏ ਉਹਨਾਂ ਨੇ ਡਾਂਗੋ ਪਿੰਡ 'ਚ?
ਕਿਹਨੇ ਜੀ?
dharminder deol ਨੇ।
ਨਹੀਂ ਜੀ, ਉਹ ਤਾਂ ਪਹਿਲਾਂ ਦੀਆਂ ਗੱਲਾਂ ਹੋਣਗੀਆਂ। ਮੈਂ ਤਾਂ ਆਪ ਉਹਦੇ ਮੁੰਡੇ ਨਾਲ ਸੰਨੀ ਦਾ ਨਾਲੋਂ ਛੋਟਾ ਮੈਂ।
ਅੱਛਾ,
ਲੱਗਦਾ ਵੱਡਾ, ਉਹ ਉਹਨਾਂ ਦੀਆਂ ਖੁਰਾਕਾਂ ਹੀ ਆਈਆਂ ਨੇ।
ਠੀਕ ਆ।
ਇਹਨੂੰ ਪਤਾ ਮਾਈ ਨੂੰ, ਮੇਰੇ ਤੋਂ ਵੱਡਾ ਉਹ।
ਸੰਨੀ ਦਿਓਲ ਤੋਂ ਵੀ ਛੋਟੇ ਹੋ ਤੁਸੀਂ?
ਹਾਂ, ਮੈਂ ਹੁਣ ਇੱਧਰ ਦੀ ਤਾਂ ਖੁਰਾਕਾਂ ਕਿਹੜੀਆਂ, ਧੌਲੇ ਵੀ ਉਹੀ ਆਈ ਜਾਂਦੇ ਦਸਾਂ ਸਾਲਾਂ।
ਅੱਛਾ, ਉਹਨਾਂ ਦਾ ਘਰ ਕਿਹੜਾ ਸੀ ਜਿੱਥੇ ਬਚਪਨ ਬੀਤਿਆ?
ਘਰ ਉਹਨਾਂ ਦਾ ਅੰਦਰ ਸੀਗਾ ਜੀ ਪੁਰਾਣਾ।
ਅੱਛਾ, ਹੈਗਾ ਹੱਲੇ ਵੀ?
ਉਹ ਨਹੀਂ, ਉਹ ਤਾਂ ਢਹਿ ਕੇ ਦੁੱਧ ਸ਼ਾਮੀ ਬੈਗ ਗਿਆ, ਨਵਾਂ ਬਣਾਈ ਬੈਠੇ ਕੋਠੀ।
ਅੱਛਾ, ਤੁਸੀਂ ਵੀ ਅਕਸਰ ਉਹਨਾਂ ਦੇ ਭਰਾ ਲੱਗਦੇ ਹੋ, ਕਦੇ ਪਰਿਵਾਰ ਨੇ ਪੁੱਛਿਆ ਨਹੀਂ?
ਨਹੀਂ ਜੀ, ਜਦੋਂ ਇੱਥੇ ਆਇਆ ਉਦੋਂ ਨੇ ਮਾਈ ਨੇ ਮੂਹਰੇ ਕੀਤਾ ਮੈਨੂੰ, ਉਹ ਜੱਫੀ ਪਾ ਕੇ ਮਿਲਿਆ ਵੀ ਆਹ ਮੇਰਾ ਵੱਡਾ ਮੁੰਡਾ।
ਅੱਛਾ।
ਆਹ ਉਦੋਂ ਕੱਚਾ ਸੀ, ਕੰਧ ਨਹੀਂ ਸੀ ਹੋਈ।
ਅੱਛਾ।
ਮਿੱਟੀ ਚੱਕ ਕੇ ਉਹਨੇ ਪਹਿਲਾਂ ਮੱਥੇ ਨੂੰ ਲਾਈ ਜਦੋਂ ਘਰੇ ਵੜਿਆ, ਕਹਿੰਦਾ ਮੈਂ ਪਹਿਲੀ ਵਾਰ ਆਇਆ ਜਿਉਂ ਸਰ ਸੰਭਲੀ।
ਅੱਛਾ।
ਚਿਰ ਦੀਆਂ ਗੱਲਾਂ ਨੇ।
ਚਾਚੀ ਨੂੰ ਕਿੰਨਾ ਪਿਆਰ ਕਰਦੇ ਸੀ?
ਇਹਨੂੰ ਬਥੇਰਾ ਕਰਦੇ ਜੀ, ਆਹ ਸਾਰੀਆਂ ਫੋਟੋਆਂ 'ਚ ਭਾਈ ਆ ਕੋਲੇ ਆਦੇ।
ਅੱਛਾ, ਠੀਕ ਆ।
ਹਾਂ। ਹਾਂ ਜੀ।
ਸੋ ਬਿਲਕੁਲ ਪਰਿਵਾਰ ਭਾਵੇਂ।
ਪਿੰਡ ਉਹਦਾ ਜਾਣੀ ਜੱਦੀ ਆਹੀ ਹੈ ਜੀ, ਜੱਦੀ ਡੰਗ ਹੋਈ ਆ।
ਠੀਕ ਹੈ। ਠੀਕ ਹੈ, ਨਸਰਾਲੀ ਚ ਜਨਮ ਹੋਇਆ ਸੀ?
ਹਾਂ ਜੀ, ਉੱਥੇ ਹੋਈ ਕਹਿੰਦੇ ਜਨਮ। ਸਾਹਨੇਵਾਲ ਉਹਦਾ ਪਿਓ 30 ਸਾਲ 40 ਪੜ੍ਹਾਉਂਦਾ ਰਿਹਾ।
ਜੀ।
ਹੁਣ ਸਾਹਨੇਵਾਲ ਤੀਕਰ ਤਾਂ ਹੋਣੀ ਕਹੀ ਜਾਂਦੇ ਆ ਹੁਣ, ਪਰ ਇੱਥੇ ਪੱਤਰਕਾਰ ਆ ਕੇ ਭਰੀ ਜਾਂਦੇ ਆ ਵੀ ਕਹਿੰਦੇ ਪਿੰਡ ਉਹਦਾ ਆ ਵਾ।
ਹਾਂ, ਠੀਕ ਹੈ, ਹੁਣ ਪਤਾ ਲੱਗ ਰਿਹਾ ਲੋਕਾਂ ਨੂੰ।
ਹੁਣ ਮੰਨਦੇ ਆ ਵਿੱਚ ਲੋਕ ਵੀ ਡਾਂਗੋਂ ਆ। ਮੈਂ ਕਹਿੰਦਾ ਜੀ ਕਿੱਦਾਂ ਦਾ ਉਹ ਗੁਜ਼ਰਿਆ, ਫਿਰ ਜਿਉਂਦਾ ਕਰ ਲਿਆ ਆਪੀ।
ਹੂੰ।
ਸੱਤ ਆ ਗਏ ਸੀ ਉੱਦਣ ਹੀ, ਪਹਿਲੇ ਦਿਨ ਹੀ ਉਹਨਾਂ ਨੇ ਵਿੱਚ ਜਿਉਂਦਾ ਵੀ ਕਰ ਲਿਆ, ਕਹਿੰਦੇ ਜਿਉਂਦਾ।
ਹੂੰ। ਹਾਂਜੀ। ਹਾਂ।
ਉੱਦਣ ਦੇ ਅਸੀਂ ਗਿਣਦੇ ਨਹੀਂ, ਮੈਂ ਨਾ 10 ਦਿਨ ਹੋ ਗਏ, ਰੋਜ਼ ਬੰਦੇ ਤੁਹਾਡੇ ਵਾਂਗੂ ਆਉਂਦੇ ਹੀ ਆਉਂਦੇ ਆ।
ਅੱਛਾ, ਤੁਹਾਨੂੰ ਵੀ ਟੈਨਸ਼ਨ ਹੋਣੀ ਆ ਕਿ ਕੋਈ ਏਦਾਂ ਦੀ ਖਬਰ ਨਾ ਆ ਜੇ।
ਹਾਂ ਜੀ। ਕਾਹਦੀ ਜੀ?
dharminder deol ਜਦੋਂ ਕਿਹਾ ਗਿਆ ਹੱਲੇ ਜਿਉਂਦੇ ਆ, ਹੱਲੇ ਏਦਾਂ ਦਾ ਕੁਛ ਨਹੀਂ।
ਨਹੀਂ, ਹੁਣ ਕਿੱਥੇ ਜਿਉਂਦੇ ਆ ਜੀ, ਹੁਣ ਤਾਂ।
ਹੁਣ ਤਾਂ ਪੂਰੇ ਹੋ ਗਏ।
ਹਾਂ, ਉੱਦਣ ਕਹਿੰਦੇ ਸੀ ਤਿੰਨ ਬੰਦੇ ਪਹਿਲਾਂ ਵੀ ਉਹ ਪੂਰਾ ਹੋ ਗਿਆ, ਚਾਰ ਹੀ ਮਗਰੀ ਆ ਗਏ, 5 ਮਿੰਟ ਬਾਅਦ ਉਹ ਕਹਿੰਦੇ ਜਿਉਂਦਾ।
ਹਾਂ, ਠੀਕ ਹੈ। ਠੀਕ ਹੈ।
ਹਾਂ, ਇੱਥੇ ਬਹੁਤ ਉਹ ਟਾਈਮ ਖੁੱਲ੍ਹੇ ਨੇ।
ਹੂੰ।
ਐਂ।
ਸੋ ਬਿਲਕੁਲ ਪਰਿਵਾਰ ਜਿਹੜਾ ਭਾਵੇਂ ਇਸ ਵੇਲੇ ਬਜ਼ੁਰਗ ਹੈ, ਪਰ ਕਿਤੇ ਨਾ ਕਿਤੇ ਯਾਦਾਂ ਜਿਹੜੀਆਂ ਉਸ ਵੇਲੇ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਿੰਡ ਉਹਨਾਂ ਦਾ ਡਾਂਗੋ ਹੀ ਹੈ ਤੇ ਇਹ ਉਹਨਾਂ ਦੇ ਬਜ਼ੁਰਗ ਚਾਚੀ ਜੀ ਨੇ, ਜਿੱਥੇ ਜਦੋਂ ਵੀ 2013 ਦੇ ਵਿੱਚ ਆਏ ਤਾਂ ਇਹ ਤਸਵੀਰਾਂ ਜਿਹੜੀਆਂ ਕੁਝ ਇੱਕ ਉਹ ਯਾਦਾਂ ਨੇ ਜਿਨ੍ਹਾਂ ਨੂੰ ਇਸ ਪਰਿਵਾਰ ਨੇ ਬਹੁਤ ਚੰਗੀ ਤਰੀਕੇ ਦੇ ਨਾਲ ਸਾਂਭਿਆ ਹੋਇਆ, ਜਿਸ ਦੇ ਵਿੱਚ ਚਾਚੀ ਜੀ ਨੂੰ dharminder deol ਨੇ ਕੋਲ ਬਿਠਾ ਕੇ ਗਲਵੱਕੜੀ ਪਾਈ, ਕਾਫੀ ਯਾਦਾਂ ਸਾਂਝੀਆਂ ਕੀਤੀਆਂ। ਇਹ ਉਸ ਪਰਿਵਾਰ ਦੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ।
ਹਾਂ ਜੀ, ਇਹ ਮਾਈ ਦਾ ਪੋਤਾ ਹੀ ਆ ਬਿਜਲੀ ਵਾਲਾ ਦਾ ਖੜ੍ਹੇ ਨੇ।
ਅੱਛਾ ਬਾਪੂ ਜੀ, ਨਹੀਂ ਤਾਂ ਬੰਦਾ ਕਹਿੰਦਾ ਕਿ ਜਦੋਂ ਐਡੀ ਚੜ੍ਹਾਈ ਤੇ ਪਹੁੰਚ ਜਾਵੇ, ਕਈ ਵਾਰ ਲੋਕਾਂ ਦੀ ਸੋਚ ਹੁੰਦੀ ਆ ਕਿ ਅਸੀਂ ਤਾਂ ਅੱਧਾ ਕਿੱਲਾ ਵੀ ਕਿਸੇ ਦੇ ਨਾਮ ਨਾ ਕਰਵਾਈਏ, ਹਨਾ, ਅੱਜ ਕੱਲ੍ਹ ਜੋ ਸਮਾਂ ਚੱਲ ਰਿਹਾ, ਪਰ ਉਹਨਾਂ ਨੇ ਆਪਣੇ ਪੁਰਖਿਆਂ ਦੀ ਸਾਰੀ ਜਾਇਦਾਦ ਤੁਹਾਡੇ ਪਰਿਵਾਰ ਦੇ ਨਾਮ ਕਰ ਦਿੱਤੀ।
ਹਾਂ ਜੀ, ਮੇਰੇ ਤੇ ਯਾਰ ਮੇਰੇ ਭਰਾ ਦੇ ਨਾਂ ਕਰਾ ਗਏ ਦੋਨਾਂ ਦੇ, ਜਿਹੜਾ ਬਿਜਲੀ ਵਾਲਾ ਗੁਜ਼ਰ ਗਿਆ, ਸਾਡੇ ਦੋਨਾਂ ਨੂੰ ਕਰਾ ਗਏ।
ਕਿੱਥੇ ਕੀਤੀ? ਅੱਛਾ, ਠੀਕ ਹੈ। ਕਹਿੰਦੇ 19 ਕਨਾਲ 11 ਮਰਲੇ ਦੇ ਲਗਭਗ ਜ਼ਮੀਨ ਸੀ ਸ਼ਾਇਦ।
ਹਾਂ ਜੀ ਹਾਂ, ਇੱਕਣੀ ਸੀ।
ਹੂੰ। ਠੀਕ ਆ।
ਸਾਡੇ ਨਾਂ ਕਰਾ ਕੇ ਜਦੀ ਇੱਕ ਦੇ ਕਿਵੇਂ ਦੱਸਦੇ ਕੌਣ ਕਮਲ ਨਹੀਂ, 10 ਮਿੰਟ ਵੀ ਨਹੀਂ ਰੁਕਿਆ, ਜਦੀ ਭੱਜ ਗਿਆ। ਇਕੱਠ ਹੋਣ ਲੱਗ ਗਿਆ ਸੀ ਫੇਰ ਵੀ ਲੋਕਾਂ।
ਅੱਛਾ, ਇਕੱਠ ਦੇ ਡਰ ਤੋਂ ਚਲੇ ਗਏ ਜਲਦੀ।
ਹਾਂ, ਇੱਥੇ ਉਦੋਂ ਜੀ ਮੇਰਾ ਖਿਆਲ ਖਣੀ 13 ਚ ਹੀ ਆਈ, ਖਣੀ 15, ਮੈਨੂੰ ਇੰਨਾ ਚੇਤੇ ਨਹੀਂ।
2015 ਚ ਆਏ ਸੀ I think. ਠੀਕ ਹੈ।
ਇਹ ਘਰੇ ਵੀ ਜਦੋਂ ਆਇਆ ਉਦੋਂ ਵੀ ਉਹ ਇਕੱਠ ਦਾ ਮਾਰੇ ਭੱਜਿਆ ਨਹੀਂ ਕੋਈ, ਇਹਦੇ ਮਾਈ ਨਾਲ ਹੀ ਗੱਲ ਕਰਦਾ, ਕੁਛ ਤਾਂ ਕਰਦਾ।
ਹਾਂ।
ਉਹਨੂੰ ਇੰਨਾ ਹੀ ਹੋ ਗਿਆ ਵੀ ਆਈ ਜਾਂਦਾ ਆਈ ਜਾਂਦਾ, ਖਿਸਕ ਗਿਆ, ਕਹਿੰਦਾ ਮੈਂ ਕਿਤੇ ਫੇਰ ਘਰੇ ਆਏ ਤੇ
ਅੱਛਾ, ਇਹ ਤੁਹਾਨੂੰ ਬਿਠਾ ਕੇ ਕਿੱਥੇ ਲੈ ਕੇ ਗਏ ਸੀ ਫਿਰ, ਕਰਵਾਈ ਕਿੱਦਾਂ ਮਤਲਬ?
ਉਹ ਉੱਥੇ ਹੀ ਕਰਾਈ ਹੈ ਜੀ, ਕਿਵੇਂ ਇਹ ਦੱਸਦੇ ਆ ਬਾਹਰੀ ਕਚਹਿਰੀਆਂ ਤਾਂ ਫੋਟੋ ਹੀ ਹੋਈ ਆ।
ਅੱਛਾ,
ਤਹਿਸੀਲਦਾਰ ਦੇ ਮੂਹਰੇ ਸਾਈਨ ਸੂਨ ਉਹਨਾਂ ਨੇ ਬਾਹਰ ਹੀ ਕੀਤੇ ਆ, ਉੱਥੇ ਨਹੀਂ।
ਠੀਕ ਹੈ। ਠੀਕ ਹੈ।
ਹਾਂ, ਸਕੂਲ ਸੀ ਖਣੀ ਬੜਾ ਸਾਰਾ ਕੋਈ, ਹਾਂ, ਉੱਥੇ ਕਰਾਈ ਆ।
ਹੂੰ। ਅੱਛਾ।
ਹਾਂ, ਜਾਣੀ 2 ਦਿਨ ਰਿਹਾ, ਚੰਦੀ ਚੁੰਦੀ ਕਾਹਲੀ ਰਿਹਾ, ਪਤਾ ਹੀ ਨਹੀਂ ਸੀ ਕਿਸੇ ਨੂੰ ਵੀ ਆਉਂਦਾ ਜਾਂ ਨਾ ਆਉਂਦਾ।
ਹੂੰ।
ਉੱਥੇ ਰੈਕੋਰਡ 'ਚੋਂ ਬਿੜਕ ਆ ਗਈ, ਲੋਕ ਗੱਡੀਆਂ ਲੈ ਕੇ ਆਉਣਾ ਹੀ ਆ।
ਹੂੰ।
ਇੱਥੇ ਵੀ ਇਵੇਂ ਹੀ ਹੋਇਆ, ਜੋ ਪਤਾ ਲੱਗ ਗਿਆ ਵੀ dharminder ਆ ਗਿਆ, ਪਤਾ ਹੀ ਨਹੀਂ ਕਿੱਥੋਂ ਜਨਤਾ ਆਉਣ ਲੱਗੀ, ਤਾਂ ਹੀ ਭੱਜ ਗਿਆ।
ਹੂੰ।
ਨਹੀਂ ਬਰੋਟੇ ਵਾਲੇ ਨੂੰ ਕਹਿੰਦਾ ਸੀ ਮੈਂ ਚੱਲਦਾ ਬੋਲਣ ਬਾਰੇ, ਪਰ ਉਹ ਤੋਂ ਬੋਲ ਨਹੀਂ ਹੋਇਆ, ਉਹ ਇੰਨਾ ਹੋ ਗਿਆ ਵੀ ਹੁਣ ਨਹੀਂ ਮੈਂ ਫੇਰ।
ਠੀਕ ਹੈ।